ਕੇਂਦਰ ਵੱਲ ਆਸ ਨਾਲ ਦੇਖਣਾ ਕਿਉਂ ਨਹੀਂ? ਕੇਂਦਰ ਦਾ ਫਰਜ਼ ਬਣਦਾ ਹੈ, ਕਿਉਂਕਿ ਐਮਐਸਪੀ ਦੀ ਲੀਗਲ ਗਰੰਟੀ ਦੇਣੀ ਹੈ ਤੇ ਕੇਂਦਰ ਨੇ ਦੇਣੀ ਹੈ, ਪਰਾਲੀ ਵਾਸਤੇ ਪੈਕੇਜ ਦੇਣਾ ਹੈ ਤੇ ਕੇਂਦਰ ਨੇ ਦੇਣਾ ਹੈ। ਅੱਜ ਮਹਿੰਗਾਈ ਲਗਾਤਾਰ ਵਧ ਰਹੀ ਹੈ, ਲਗਾਤਾਰ ਖਾਦਾਂ, ਡੀਜ਼ਲ, ਪੈਟਰੋਲ, ਪੈਸਟੀਸਾਈਡ, ਤਮਾਮ ਜਿਹੜੇ ਮੋਦੀ ਜੀ ਕਹਿੰਦੇ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ, ਹੁਣ ਮਹਿੰਗਾਈ ਦੁੱਗਣੀ ਕਰਤੀ ਹੈ। ਅੱਜ ਤਰਾਹੀ ਤਰਾਹੀ ਮੱਚੀ ਆ, ਕਿਸਾਨ ਦੀ ਬਾਂਹ ਫੜਨ ਨੂੰ ਤਿਆਰ ਨਹੀਂ, ਕਿਸਾਨਾਂ ਦੀਆਂ ਫਸਲਾਂ ਰੁਲਦੀਆਂ ਆ। ਉਹਦੇ ਲਈ ਜ਼ਿੰਮੇਵਾਰ ਅਗਰ ਕੋਈ ਹੈਗਾ ਤੇ ਕੇਂਦਰ ਸਰਕਾਰ ਹੈ, ਤੇ ਜੇ ਕੇਂਦਰ ਸਰਕਾਰ ਨਹੀਂ ਬਾਂਹ ਫੜੂਗੀ ਤੇ ਕੌਣ ਫੜੂਗਾ? ਇਸ ਕਰਕੇ ਜਾਖੜ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਸੱਚੇ ਪੰਜਾਬ ਦੇ ਪੁੱਤ ਹੋਣ ਦੇ ਨਾਤੇ ਹਾਂ ਦਾ ਨਾਅਰਾ ਮਾਰੋ। 10 ਸਾਲ ਹੋ ਗਏ ਮੋਦੀ ਜੀ ਤੇ ਕਿਸਾਨਾਂ ਨੂੰ ਪ੍ਰੋਟੈਸਟ ਨਹੀਂ ਕਰਨ ਦੇ ਰਹੇ। ਪੰਜਾਬ ਸਰਕਾਰ ਨੇ ਕਿਹਾ ਸੀ ਪਰਾਲੀ ਲਈ ਦੇ ਦਿਓ ਪੈਕੇਜ, ਹਰਿਆਣੇ ਨੂੰ ਦੇ ਦਿੰਦੇ ਆ, ਦੂਜੇ ਯੂਪੀਆਂ ਨੂੰ ਦੇ, ਜਿੱਥੇ ਭਾਜਪਾ ਸਰਕਾਰਾਂ ਦੇ ਦਿੰਦੇ ਆ, ਸਾਨੂੰ ਦੇਣ ਨੂੰ ਤਿਆਰ ਨਹੀਂ। ਸੋ ਮੈਨੂੰ ਲੱਗਦਾ ਹੈ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ। ਪੰਜਾਬ ਦੇ ਔਰ ਦੇਸ਼ ਦੇ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਆ, ਮੋਦੀ ਜੀ ਉਹਨਾਂ ਨੂੰ ਸੁਣਨ ਨੂੰ ਤਿਆਰ ਦੇਖੋ, ਇਹ ਡਰਾਮੇਬਾਜ਼ੀਆਂ ਕਰਦੇ ਆ।
ਕਰਨਾ ਹੈ।
ਇਹ ਉਹੀ ਭਾਜਪਾ ਜਿਹੜੀ 10 ਸਾਲ ਇਸੇ ਗੱਲ ਲਈ ਲੜਦੀ ਰਹੀ ਕਿ ਭਗਤ ਸਿੰਘ ਦੇ ਨਾਂ ਤੇ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਂ ਨਹੀਂ ਰੱਖਣ ਦੇਣਾ, ਔਰ ਅਕਾਲੀ ਭਾਜਪਾ 'ਚ ਸੱਤਾ 'ਚ ਰਹਿ ਕੇ ਬੀਜੇਪੀ ਦੇ ਵਿਰੋਧ ਕਰਕੇ ਉਹਦਾ ਨਾਂ ਨਹੀਂ ਰੱਖਿਆ ਗਿਆ। ਅੱਜ ਜਦੋਂ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਦੀ ਸਰਕਾਰ ਨੇ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਨੂੰ ਨਾਮ ਦਿੱਤਾ ਸ਼ਹੀਦ ਆਜ਼ਮ ਦਾ, ਬੁੱਤ ਅਸੀਂ ਸਥਾਪਿਤ ਕੀਤਾ, ਅਹੇ ਜੀ ਬੁੱਤ ਦਾ ਉਦਘਾਟਨ। Who are you? ਤੁਸੀਂ ਕੌਣ ਹੁੰਦੇ ਹੋ ਬਈ? ਤਿੰਨਾਂ ਚੋਂ ਨਾ, 13 ਚੋਂ ਨਾ, ਪਲੇਅਰਾਂ ਚੋਂ ਨਾ, ਸਪੇਅਰਾਂ ਚੋਂ। ਇਹ ਭਾਜਪਾ ਦੀ ਘਟੀਆ ਤੇ ਮਾੜੀ ਜਿਹੜੀ ਸੋਚ ਹੈ, ਇਹ ਡਰਾਮੇਬਾਜ਼ੀ ਵਾਲੀ ਸੋਚ ਹੈ, ਪੰਜਾਬ ਦੇ ਲੋਕ ਭੁੱਲੇ ਨਹੀਂ ਹੈ। ਇਹ ਦੋਹਰਾ ਔਰ ਦੋਗਲਾ ਮਾਪਦੰਡ ਜਿਹੜਾ ਹਰ ਭਾਜਪਾ ਦਾ ਹੈ, ਪੰਜਾਬ ਦੇ ਲੋਕ ਜਾਣਦੇ ਆ। ਭਾਜਪਾ ਤਾਂ ਚਾਹੁੰਦੀ ਸੀ ਕਿ ਮੰਗਲ ਸੇਨ ਦੇ ਨਾਂ ਤੇ ਹੋਵੇ ਏਅਰਪੋਰਟ ਦਾ ਨਾਂ, ਤੇ ਅੱਜ ਬੁੱਤ ਦਾ ਉਦਘਾਟਨ ਕਰਨ ਨੂੰ ਫਿਰਦੇ ਆ। ਭਾਜਪਾ ਤੇ ਭਗਤ ਸਿੰਘ ਦੇ ਖਿਲਾਫ ਗਵਾਹੀਆਂ ਦਿੰਦੀ ਰਹੀ ਹੈ ਆਜ਼ਾਦੀ ਦੀ ਲੜਾਈ 'ਚ, ਤੇ ਇਹ ਕਿਹੜੇ ਮੂੰਹ ਨਾਲ ਭਗਤ ਸਿੰਘ ਦੀ ਗੱਲ ਕਰਦੇ? ਅਗਰ ਭਾਜਪਾ ਨੂੰ ਮਾੜਾ ਮੋਟਾ ਵੀ ਭਗਤ ਸਿੰਘ ਨਾਲ ਮੋਹ ਆ, ਸਤਿਕਾਰ ਹੈ, ਤੇ ਪਹਿਲਾਂ ਸਭ ਤੋਂ ਜਿੰਨੇ ਵੀ ਸਰਕਾਰੀ ਦਫ਼ਤਰ ਹੈ ਬੀਜੇਪੀ ਰੂਲ ਸਟੇਟਾਂ ਦੇ, ਉੱਥੇ ਮੋਦੀ ਸਾਹਿਬ ਦਾ ਫੋਟੋ ਹਟਾਉਣ ਤੇ ਭਗਤ ਸਿੰਘ ਦਾ ਲਵਾਉਣ, ਤਾਂ ਅਸੀਂ ਮੰਨਾਂਗੇ।